ਬੜੇ ਬੜੇ ਵੱਡੇ ਵਾਅਦੇ ਕਰਦੀ ਭਗਵੰਤ ਮਾਨ ਜੀ, ਸਾਡੀ ਗਰੀਬਾਂ ਦੀ ਸਰਕਾਰ ਹੈ, ਅਸੀਂ ਕਰਪਸ਼ਨ ਖਤਮ ਕਰਤੀ। ਉਹਨਾਂ ਨੇ ਸਾਡੇ ਕੋਲ ਆ ਕੇ ਮੁਨਾਸਬ ਹੀ ਨਹੀਂ ਸਮਝਿਆ ਕਿ ਸਾਡਾ ਕੋਈ ਗੱਲਬਾਤ ਕਰ ਸਕਣ। ਸਾਡੇ ਕੋਲੋਂ ਗਏ, ਅੰਦਰ ਐਸਐਮਓ ਮੈਡਮ ਦੇ ਕਮਰੇ ਬੈਠੇ, ਉੱਥੋਂ ਉੱਠੇ, ਗੱਡੀ ਬੈਠੇ, ਬਾਹਰ ਚਲੇ ਗਏ। ਬੜੀ ਵੈਰੀ ਸ਼ੇਮ। ਮਗਰ ਜੋ ਸਿਵਲ ਹਸਪਤਾਲ ਦੇ ਹਾਲਾਤ ਹੈ, ਡਾਕਟਰਾਂ ਦੀ ਗਿਣਤੀ ਘੱਟ ਹੈ, ਸਟਾਫ ਦੀ ਗਿਣਤੀ ਘੱਟ ਹੈ, ਓਪੀਡੀ ਡਾਕਟਰ ਘੱਟ ਹੈ। ਸਾਡੀ ਮੰਗ ਕੋਈ ਨਜਾਇਜ਼ ਤੇ ਨਹੀਂ।
ਜੇ ਇੱਥੇ ਦਸ ਰੁਪਏ ਦੀ ਪਰਚੀ ਕਟਾਉਣ ਆਂਦਾ ਨਾ, ਤੇ ਵੀਹ ਰੁਪਏ ਦੀ ਉਹਨੂੰ ਪਾਣੀ ਦੀ ਬੋਤਲ ਲੈਣੀ ਪੈਂਦੀ ਹੈ।
ਅਸੀਂ ਪਾਣੀ ਇੱਥੇ ਮੁੱਲ ਲੈ ਕੇ ਪੀ ਰਹੇ ਹਾਂ ਜੀ।
ਪਾਣੀ।
ਅਸੀਂ ਜਿੰਨੇ ਦਿਨ ਸਾਨੂੰ ਚਾਰ ਬੈਠੇ, ਅਸੀਂ ਪਾਣੀ ਮੁੱਲ ਮੰਗਾ ਕੇ ਪੀ ਰਹੇ ਹਾਂ।
ਇੱਕ ਡਾਕਟਰ ਹੈ, ਸੱਤਰ ਸੱਤਰ ਮਰੀਜ਼ ਖੜੇ ਹੈ, ਪੰਜਾਹ ਪੰਜਾਹ ਮਰੀਜ਼ ਖੜੇ ਹੈ, ਉਹ ਕਿੰਨਿਆਂ ਕੁ ਨੂੰ ਅਟੈਂਡ ਕਰ ਲੂਗਾ? ਇੱਕ ਦੀ ਜੇ ਬਾਈ ਚਾਂਸ ਹਾਲਤ ਵਿਗੜ ਜਾਂਦੀ ਹੈ, ਇੱਕ ਗਰਮੀ ਹੈ, ਉੱਤੋਂ ਕੋਈ ਇੰਨੀ ਫੈਸਿਲਿਟੀਆਂ ਨਹੀਂ ਗੀਆਂ ਮਰੀਜ਼ ਨੂੰ ਕਰਨ ਵਾਸਤੇ, ਤੇ ਦੱਸੋ ਉੱਥੇ ਕੀ ਹਾਲਾਤ ਬਣਨਗੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲੁਧਿਆਣਾ ਦੇ ਵਿੱਚ ਲਗਾਤਾਰ ਸਿਵਲ ਹਸਪਤਾਲ ਚਰਚਾ ਦੇ ਵਿੱਚ ਰਿਹਾ ਤੇ ਅੱਜ ਚਾਰ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਪਰ ਅੱਜ ਵੱਡੀ ਗੱਲ ਇਹਦੇ ਵਿੱਚ ਇਹ ਸਾਹਮਣੇ ਆਈ ਹੈ ਕਿ ਅੱਜ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਐਮਪੀ ਜਿਹੜੇ ਅ, ਸੰਜੀਵ ਜੀ ਇੱਥੇ ਪਹੁੰਚੇ ਸੀ, ਸੰਜੀਵ ਅਰੋੜਾ, ਤੇ ਉਸ ਤੋਂ ਬਾਅਦ ਇਹਨਾਂ ਦੇ ਆਰੋਪ ਇਹ ਨੇ ਕਿ ਵੀ ਉਹ ਇੱਥੇ ਆਉਂਦੇ ਨੇ ਪਰ ਸਿਵਲ ਹਸਪਤਾਲ ਦਾ ਦੌਰਾ ਕਰਦੇ ਨੇ, ਪਰ ਸਾਡੇ ਨਾਲ ਮਿਲ ਕੇ ਨਹੀਂ ਜਾਂਦੇ। ਹਾਲਾਂਕਿ ਇਹ ਕਹਿੰਦੇ ਨੇ ਵੀ ਅਸੀਂ ਬੈਠੇ ਹਾਂ ਇੱਥੇ ਹਸਪੀਟਲ ਦੇ ਅ, ਤਰੱਕੀ ਦੇ ਲਈ, ਹਸਪੀਟਲ ਦੇ ਬਿਹਤਰ ਸੁਵਿਧਾਵਾਂ ਦੇ ਲਈ ਬੈਠੇ ਹਾਂ, ਪਰ ਜੇ ਉਹ ਬਿਹਤਰ ਸੁਵਿਧਾਵਾਂ ਦੇ ਲਈ ਇੱਥੇ ਪਹੁੰਚੇ ਸੀ ਤੇ ਉਹ ਸਾਨੂੰ ਕਿਉਂ ਨਹੀਂ ਮਿਲ ਕੇ ਗਏ? ਤਾਂ ਗੱਲਬਾਤ ਕਰਦੇ ਹਾਂ। ਅ, ਸਰ, ਅੱਜ ਕਿੰਨਵਾਂ ਦਿਨ ਹੈਗਾ ਤੁਹਾਡਾ ਜਿਹੜਾ ਇੱਥੇ ਬੈਠੇ ਆ?
ਸਾਡਾ ਚੌਥਾ ਦਿਨ ਹੈ ਜੀ ਅੱਜ।
ਅੱਜ ਆਮ ਆਦਮੀ ਪਾਰਟੀ ਦੇ ਇੱਥੇ ਉਮੀਦਵਾਰ ਵੀ ਪਹੁੰਚੇ ਸੀਗੇ, ਐਮਪੀ ਪਹੁੰਚੇ ਸੀ ਸੰਜੀਵ ਅਰੋੜਾ, ਕੀ ਕੋਈ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਦੇਖੋ, ਇਹ ਬੜੀ ਸ਼ਰਮਨਾਕ ਹਰਕਤ ਹੈ। ਇਹ ਸੰਜੀਵ ਅਰੋੜਾ ਜੀ ਜਿਹੜੇ ਰਾਜ ਸਭਾ ਮੈਂਬਰ ਹੈ, ਠੀਕ ਹੈ ਨਾ, ਅਸੀਂ ਚਾਰ ਦਿਨ ਤੋਂ ਭੁੱਖ ਹੜਤਾਲ 'ਤੇ ਬੈਠੇ ਹਾਂ। ਉਹਨਾਂ ਨੇ ਸਾਡੇ ਕੋਲ ਆ ਕੇ ਮੁਨਾਸਬ ਹੀ ਨਹੀਂ ਸਮਝਿਆ ਕਿ ਸਾਡਾ ਕੋਈ ਗੱਲਬਾਤ ਕਰ ਸਕਣ। ਸਾਡੇ ਕੋਲੋਂ ਗਏ, ਅੰਦਰ ਐਸਐਮਓ ਮੈਡਮ ਦੇ ਕਮਰੇ ਬੈਠੇ, ਉੱਥੋਂ ਉੱਠੇ, ਗੱਡੀ ਬੈਠੇ, ਬਾਹਰ ਚਲੇ ਗਏ। ਬੜੀ ਵੈਰੀ ਸ਼ੇਮ, ਠੀਕ ਹੈ ਨਾ। ਪੰਜਾਬ ਸਰਕਾਰ ਬੜੇ ਬੜੇ ਵੱਡੇ ਵਾਅਦੇ ਕਰਦੀ ਭਗਵੰਤ ਮਾਨ ਜੀ, ਸਾਡੀ ਗਰੀਬਾਂ ਦੀ ਸਰਕਾਰ ਹੈ, ਅਸੀਂ ਕਰਪਸ਼ਨ ਖਤਮ ਕਰਤੀ, ਅਸੀਂ ਦਸ ਹਜ਼ਾਰ ਤੋਂ ਵੱਧ ਭਰਤੀ ਕਰਤੀ, ਅਸੀਂ ਕਿਸੇ ਮਹਿਕਮੇ ਦਿੱਕਤ ਨਹੀਂ। ਮਗਰ ਜੋ ਸਿਵਲ ਹਸਪਤਾਲ ਦੇ ਹਾਲਾਤ ਹੈ, ਕੱਲ੍ਹ ਵੀ ਤੁਸੀਂ ਇੱਕ ਵੀਡੀਓ ਚਲਾਈ ਸੀ, ਉਦੋਂ ਤੋਂ ਬੜੀ ਸ਼ਰਮ ਵਾਲੀ ਗੱਲ ਹੈ ਜੋ ਸਿਵਲ ਹਸਪਤਾਲ ਹਾਲਾਤ ਹੈ। ਇੱਥੇ ਜੋ ਡਾਕਟਰਾਂ ਦੀ ਗਿਣਤੀ ਘੱਟ ਹੈ, ਸਟਾਫ ਦੀ ਗਿਣਤੀ ਘੱਟ ਹੈ, ਓਪੀਡੀ ਡਾਕਟਰ ਘੱਟ ਹੈ। ਸਾਡੀ ਮੰਗ ਕੋਈ ਨਜਾਇਜ਼ ਤੇ ਨਹੀਂ।
ਇੱਥੇ ਕੱਚੇ ਮੁਲਾਜ਼ਮ ਪੱਕੇ ਕਰੋ, ਮੰਗ ਨਜਾਇਜ਼ ਤੇ ਨਹੀਂ। ਇੱਥੇ ਬੈੱਡ ਘੱਟ ਹੈ, ਇੱਕ ਬੈੱਡ ਦੋ ਤਿੰਨ ਤਿੰਨ ਪੇਸ਼ੈਂਟ ਪਾਉਂਦੇ ਆ। ਸਾਡੀ ਕਾਂਗਰਸ ਸਰਕਾਰ ਵੇਲੇ ਇੱਥੇ ਵੀਹ ਵੈਂਟੀਲੇਟਰ ਆਏ, ਇਹਨਾਂ ਨੇ ਉਹ ਬ- ਡੰਮੀ ਕਰ ਸੱਟੇ ਹੋਏ ਆ। ਉੱਥੇ ਭਰਤੀ ਕਰਨ, ਇੱਥੇ ਜੋ ਵੀ ਵੈਂਟੀਲੇਟਰ ਲੋਡ ਪੈਂਦੀ ਹੈ, ਇੱਥੋਂ ਰੈਫਰ ਕਰਦੇ ਆ ਕਿ ਚੰਡੀਗੜ੍ਹ, ਕਦੀ ਪਟਿਆਲੇ, ਕਦੀ ਅ, ਕਿਤੇ। ਇੱਥੇ ਰੱਖਣ, ਇੱਥੇ ਚਲਾਣ। ਵੈਸੇ ਸਾਨੂੰ ਅੱਜ ਬੜਾ ਹੀ ਮਾੜਾ ਲੱਗਾ ਸਰਕਾਰ ਦਾ ਇਹ ਰਵੱਈਆ, ਜੋ ਸਰਕਾਰ ਨੇ ਅੱਜ ਓਛੀ ਹਰਕਤ ਕੀਤੀ ਹੈ।
ਅ, ਪਰ ਉਹ ਜਦੋਂ ਇੱਥੇ ਪਹੁੰਚੇ ਸੀਗੇ, ਐਮਪੀ ਅਰੋੜਾ ਸਾਹਿਬ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਪੋਲਿਟਿਕਸ ਕਰ ਰਹੇ ਆ।
ਇਹ ਸਾਡੀ ਕਾਹਦੀ ਪੋਲਿਟਿਕਸ ਹੈ ਜੀ, ਦੱਸੋ? ਅਸੀਂ ਚਾਰ ਦਿਨ ਭੁੱਖ ਹੜਤਾਲ ਬੈਠੇ ਆ। ਇਹ ਸਾਡੇ ਕੋਈ ਘਰ ਦੀ ਤਾਂ ਅ, ਮੰਗ ਹੈ ਨਹੀਂ, ਨਾ ਸਾਡੇ ਕਿਤੇ ਪਾਰਟੀ ਦੀ ਮੰਗ ਹੈ, ਇਹ ਲੋਕਾਂ ਦੀ ਮੰਗ ਹੈ, ਇਹ ਲੋਕਾਂ ਦੀ ਜ਼ਰੂਰਤ ਹੈ। ਇਹ ਡਾਕਟਰ ਦਾ ਸਟਾਫ ਦੀ ਜ਼ਰੂਰਤ ਹੈ। ਜਿੱਥੇ ਅ, ਚਾਰ ਚਾਰ ਸਟਾਫ ਚਾਹੀਦੇ, ਡਾਕਟਰ ਚਾਹੀਦੇ ਆ, ਉੱਥੇ ਕੱਲਾ ਕੱਲਾ ਸਟਾਫ ਹੈ। ਜਿਹੜੇ ਇਹ ਗਰੀਬ ਲੋਕ ਕੰਮ ਕਰਦੇ ਆ ਪੰਤਾਲੀ ਸੌ ਪੈਂਹਠ ਸੌ ਦੇ, ਇਹ ਉਹ ਗਰੀਬਾਂ ਦੀ ਜ਼ਰੂਰਤ ਹੈ, ਸਾਡੀ ਕੋਈ ਪਰਸਨਲ ਜ਼ਰੂਰਤ ਨਹੀਂ ਗੀ। ਸਾਨੂੰ ਇੱਥੇ ਕੀ ਦੱਸੋ ਲਾਭ ਹੈ? ਜੇ ਇਸ ਵੱਧਦਾ ਤੇ ਭਲਾ ਲੋਕਾਂ ਦਾ ਹੁੰਦਾ, ਨਾਮ ਇਹਨਾਂ ਦੀ ਸਰਕਾਰ ਦਾ ਹੋਣਾ ਕਿ ਇਹਨਾਂ ਨੇ ਭਰਤੀ ਕੀਤੇ, ਲੋਕਾਂ ਦਾ ਭਲਾ ਹੋਣਾ, ਸਾਡਾ ਭਲਾ ਨਹੀਂ ਹੋਣਾ। ਇਹ ਕੰਮ ਇਹਨਾਂ ਦਾ ਹੀ ਹੈ, ਸ਼ਾਬਾਸ਼ ਇਹਨਾਂ ਨੂੰ ਮਿਲਣੀ। ਮਗਰ ਅੱਜ ਤਾਂ ਬੜਾ ਮਾੜਾ ਹਰਕਤ ਕਰਕੇ ਸਾਡੇ ਸਾਹਮਣੇ ਗੱਡੀ ਲੈ ਕੇ ਨਿਕਲ ਗਏ। ਵੈਰੀ ਸ਼ੇਮ ਹੈ ਜੀ ਅੱਜ ਤਾਂ ਇਹਨਾਂ ਦੀ ਜਿਹੜੀ ਹਰਕਤ ਹੈ। ਇਹ ਸਭ ਝੂਠੇ ਵਾਅਦੇ ਹੈ, ਇਹ ਸਭ ਖੋਖਲੀ ਸਰਕਾਰ ਹੈ। ਇਹਨਾਂ ਨੂੰ ਤਾਂ ਵੈਸੇ ਪਰਮਾਤਮਾ ਹੀ ਬਚਾਏ ਤੇ ਬਚਾਏ ਲੋਕਾਂ ਦਾ ਜੋ ਹਾਲ ਆ।
ਤੁਹਾਨੂੰ ਬੁਲਾਇਆ ਨਹੀਂ ਉੱਥੇ ਵੀ ਕਿ ਕਿਉਂ ਬੈਠੇ ਆ?
ਦੇਖੋ, ਜਦੋਂ ਉਹ ਚਲੇ ਗਏ ਅਰੋੜਾ ਜੀ, ਉਸ ਤੋਂ ਬਾਅਦ ਸਾਨੂੰ ਮੁਲਾਜ਼ਮ ਆਏ ਅੰਦਰੋਂ ਕਿ ਤਿੰਨ ਬੰਦੇ, ਅਸੀਂ ਤਿੰਨ ਬੰਦੇ ਕਾਹਦੀ ਕਰਨ ਜਾਣਾ? ਸਭ ਧਰਨਾ ਇੱਥੇ ਲੱਗਾ, ਜਿਹਨੇ ਗੱਲ ਕਰਨੀ ਸਾਡੇ ਇੱਥੇ ਆ ਕੇ ਕਰਨ। ਬੜੀ ਮਾੜੀ ਗੱਲ ਹੈ ਜੀ ਵੈਸੇ।
ਹੂੰ, ਤੇ ਦੌਰੇ ਦੇ ਵਿੱਚ ਕੀ ਕੀਤਾ ਉਹਨਾਂ ਨੇ ਵੀ ਕੋਈ ਅ, ਸਿਵਲ ਹਸਪਤਾਲ ਦਾ ਦੇਖਿਆ ਵੀ ਕੀ ਹਾਲਤ ਹੈ, ਕੁਝ ਦੇਖਿਆ ਉਹਨਾਂ ਨੇ?
ਕੋਈ ਦੌਰਾ ਨਹੀਂ ਕੀਤਾ ਜੀ। ਬੰਦ ਕਮਰੇ ਜਾਏ, ਬੰਦ ਕਮਰੇ ਮੀਟਿੰਗ ਕੀਤੀ, ਬੰਦ ਕਮਰੇ 'ਚ ਚਲੇ ਗਏ। ਇਹ
ਫਿਰ ਪਤਾ ਕਿਵੇਂ ਲੱਗੂਗਾ ਹਾਲਾਤ, ਸਿਵਲ ਹਸਪਤਾਲ ਦੇ ਹਾਲਾਤ ਕਿਵੇਂ ਪਤਾ ਲੱਗਣਗੇ?
ਇਹ ਤਾਂ ਉਹ ਐਸਐਮਓ ਮੈਡਮ ਦੱਸਣਾ ਚਾਹੀਦਾ ਕਿ ਇਹਨਾਂ ਕੋਲ ਕਿੰਨਾ ਸਟਾਫ ਹੈ, ਕੀ ਸਾਡੀ ਇਹਨਾਂ ਨੂੰ ਰਿਕੁਆਇਰਮੈਂਟ ਹੈ, ਕਿੰਨੇ ਮੁਲਾਜ਼ਮ ਚਾਹੀਦੇ ਆ, ਕਿੰਨੇ ਕੱਚੇ ਮੁਲਾਜ਼ਮ ਪੱਕੇ ਕਰਾਣੇ ਆ, ਜਿੰਨਾ ਇਹਨਾਂ ਨੂੰ ਦਿੱਕਤਾਂ, ਇੱਥੇ ਬੈੱਡ ਘੱਟ ਹੈ, ਮਸ਼ੀਨਰੀ ਘੱਟ ਹੈ, ਤਾਂ ਮੈਡਮ ਐਸਐਮਓ ਦੱਸਣ ਨਾ। ਜੇ ਐਸਐਮਓ ਮੈਡਮ ਨਹੀਂ ਚਾਹੁੰਦੇ ਕਿ ਇਹ ਸਿਵਲ ਹਸਪਤਾਲ ਭਾਰਾ ਕਰਨ ਤੇ ਐਸਐਮਓ ਮੈਡਮ ਰਿਜ਼ਾਈਨ ਦੇ ਦੇਣ ਜਾਂ ਬਦਲੀ ਕਰਾ ਲੈਣ।
ਪਰ ਉਹ ਤਾਂ ਕਹਿ ਉਹ ਤਾਂ ਕਹਿ ਕੇ ਗਏ ਨੇ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਲਿਫਟ ਵੀ ਚਾਲੂ ਕਰ ਰਹੇ ਹਾਂ, ਸੀਵਰੇਜ ਦੀ ਸਮੱਸਿਆ ਵੀ ਦੂਰ ਕਰਨ ਲੱਗੇ ਹਾਂ, ਡਾਕਟਰਸ ਵੀ ਕ- ਕਰਾਂਗੇ ਵੀ ਕਹਿ ਕੇ ਗਏ ਉਹ।
ਦੇਖੋ, ਅੱਜ ਜੋ ਹਾਲਾਤ ਹੈ, ਸਵੇਰੇ ਇੱਥੇ ਸੀਵਰੇਜ ਪਾਈਪ ਬੰਦ ਆ, ਇੱਥੇ ਇੰਨੀ ਬਦਬੂ ਹੈ, ਤੁਸੀਂ ਅੰਦਰ ਜਾਓ, ਬਾਥਰੂਮ ਚੈੱਕ ਕਰੋ, ਜੋ ਇੱਥੇ ਹਾਲਾਤ ਹੈ। ਜੇ ਉਸ ਗੰਦਗੀ ਦੇ ਵਿੱਚ ਇਹ ਡਾਕਟਰ ਸਟਾਫ ਕੰਮ ਕਰ ਰਿਹਾ, ਇਹਨਾਂ ਲਈ ਮਰਨ ਵਾਲੀ ਗੱਲ ਆ, ਇਹਨਾਂ ਲਈ ਸ਼ੇਮ ਵਾਲੀ ਗੱਲ ਆ ਜੋ ਹਾਲਾਤ ਆ। ਜੇ ਉਹ ਬੰਦ ਕਮਰੇ ਕਹਿ ਗਏ ਆ, ਲਿਫਟ ਚੱਲ ਰਹੀ ਹੈ, ਲਿਫਟ ਢਾਈ ਸਾਲ ਚੱਲ ਰਹੀ ਹੈ, ਸਟਾਫ ਵੀ ਪੱਕੇ ਹੋ ਰਹੇ ਢਾਈ ਸਾਲ ਤੋਂ। ਇਹ ਤਾਂ ਢਾਈ ਸਾਲ ਤੋਂ ਇਹਨਾਂ ਨੇ ਆ ਗਰੀਬ ਬੰਦੇ ਜਿਹੜੇ ਬੈਠੇ ਆ, ਇਹ ਦੋ ਵਾਰੀ ਨੇ ਧਰਨਾ ਲਾਇਆ, ਇਹਨਾਂ ਨੂੰ ਉਠਾ ਤਾਂ ਵਿਸ਼ਵਾਸ ਦੇ ਕੇ।
ਪਰ ਆਮ ਆਦਮੀ ਪਾਰਟੀ ਦੇ ਜੇ ਐਮਪੀ ਨੇ ਉਹ ਇੱਥੇ ਗੇੜਾ ਮਾਰ ਕੇ ਚਲੋ ਆ ਕੇ ਦੇਖ ਕੇ ਗਏ ਵੀ ਜਾਇਜ਼ਾ ਲੈ ਕੇ ਗਏ। ਕਾਂਗਰਸ ਤੋਂ ਐਮਪੀ ਰਾਜਾ ਵੜਿੰਗ, ਉਹਨਾਂ ਨੇ ਕਾਂਗਰਸ ਤੋਂ ਵੀ ਕੋ- ਕੋਈ ਉਮੀਦਵਾਰ ਇੱਥੇ ਨਹੀਂ ਪਹੁੰਚਿਆ ਤੁਹਾਡੇ ਭੁੱਖ ਹੜਤਾਲ ਤੋਂ ਬਾਅਦ।
ਚਲੋ ਸਾਡੀ ਦੇਖੋ, ਅੱਜ ਰਾਜਾ ਵੜਿੰਗ ਨਾਲ ਸਾਡੀ ਗੱਲ ਹੋਈ ਹੈ, ਉਮੀਦ ਹੈ ਸ਼ਾਇਦ ਕੋਸ਼ਿਸ਼ ਸਾਡੀ ਅੱਜ ਇੱਥੇ ਆਉਣ। ਜੇ ਆਣਗੇ, ਸਾਡੀ ਆਵਾਜ਼ ਹੀ ਚੱਕ ਦੇਣ ਉੱਥੇ, ਸਾਡੀ ਇਹ ਵੀ ਜਿੱਤ ਹੈ।
ਕਿਉਂਕਿ ਉਹ ਵੀ ਲਗਾਤਾਰ ਕੰਪੇਨ ਦੇ ਵਿੱਚ ਇਹੀ ਕਹਿੰਦੇ ਰਹੇ ਆ ਵੀ ਅਸੀਂ ਪੀਜੀਆਈ ਵਰਗਾ ਹਸਪਤਾਲ ਲੁਧਿਆਣੇ ਲੈ ਕੇ ਆਵਾਂਗੇ, ਤੇ ਅਸੀਂ ਵੀ ਉਹਨਾਂ ਨੂੰ ਸਵਾਲ ਕੀਤਾ ਸੀ ਵੀ ਕਦੇ ਸਿਵਲ ਹਸਪਤਾਲ ਦਾ ਤੁਸੀਂ ਦੌਰਾ ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ।
ਠੀਕ ਹੈ ਨਾ? ਉਹਨੇ ਪਰਮਾਤਮਾ ਦਿਨ ਲਿਆਤਾ, ਰਾਜਾ ਵੜਿੰਗ ਇੱਥੇ ਹੀ ਹੋਣਗੇ, ਟੈਨਸ਼ਨ ਲਓ। ਜਦੋਂ ਅਸੀਂ ਕੰਪੇਨ ਕੀਤੀ, ਆਪਾਂ ਵੀ ਭਾਸ਼ਣ 'ਚ ਇਹੀ ਕਿਹਾ ਕਿ ਸਿਵਲ ਹਸਪਤਾਲ ਦੇ ਮਾੜੇ ਹਾਲਾਤ ਆ। ਰਾਜਾ ਵੜਿੰਗ ਨੇ ਇਹੀ ਗੱਲ ਕਹੀ ਹੈ ਕਿ ਇਹਦਾ ਸੁਧਾਰ ਹੋਣਾ ਚਾਹੀਦਾ। ਸਾਡੀ ਇਹੀ ਮੰਗ ਹੈ। ਸਾਡੀ ਅੱਜ ਤੋਂ ਨਹੀਂ, ਸ਼ੁਰੂ ਤੋਂ ਜਦੋਂ ਸਰਕਾਰ ਵੀ ਸਾਡੀ ਉਦੋਂ ਮੰਗ ਚੱਲਦੀ ਆ ਰਹੀ ਹੈ। ਸਾਡੀ ਮੰਗ ਜਾਰੀ ਹੈ, ਸਾਡਾ ਧਰਨਾ ਵੀ ਜਾਰੀ ਹੈ। ਸਾਡੀ ਕਿਸੇ ਪਾਸੇ ਨਾ ਲੱਗੀ, ਅਸੀਂ ਮਰਨ ਵਰਤੇ ਬਹਿਣ ਇੱਥੇ।
ਅੱਛਾ, ਅੱਜ ਚੌਥਾ ਦਿਨ ਹੈਗਾ, ਕਦੋਂ ਤੱਕ ਵੀ ਲਗਾਤਾਰ ਤੁਹਾਡਾ ਧਰਨਾ ਰਹਿ ਸਕਦਾ ਹੈ?
ਦੇਖੋ, ਅਸੀਂ ਤਾਂ ਆਪਣੀ ਮੰਗ ਜਿਹੜੀ ਅ, ਜੰਗ ਜਾਰੀ ਰੱਖੀ ਹੈ, ਬਾਕੀ ਹੁਣ ਪਰਮਾਤਮਾ ਦੇ ਹੱਥ ਹੈ, ਉਹ ਬਾਬਾ ਪੂਰਨਾ ਦੇ ਹੱਥ ਹੈ, ਜੋ ਉਹਨੇ ਕਰਨਾ ਚੰਗਾ ਹੀ ਕਰੂਗਾ।
ਸਰ, ਕੀ ਕਹੋਗੇ, ਅੱਜ ਸੰਜੀਵ ਅਰੋੜਾ ਜੀ ਪਹੁੰਚੇ ਸੀ?
ਇੱਥੇ ਕਿਹੜੇ ਸੰਜੀਵ ਅਰੋੜਾ ਜੀ ਐਮਪੀ ਸਾਹਿਬ ਆਏ ਸੀ ਇੱਥੇ ਧਰਨੇ ਤੇ, ਇਹਨਾਂ ਨੂੰ ਤਾਂ ਨਜ਼ਰ ਅੰਦਾਜ਼ ਹੀ ਕਰ ਗਿਆ, ਨਾ ਹੀ ਉਹਨਾਂ ਨੇ ਪੁੱਛਿਆ। ਉੱਥੇ ਇੱਕ ਬੰਦ ਕਮਰੇ 'ਚ ਮੀਟਿੰਗ ਕਰਕੇ ਗਿਆ ਬੰਦ, ਕੋਈ ਵੀ ਉਹਨਾਂ ਨੇ ਦੌਰਾ ਹਸਪੀਟਲ ਦਾ ਨਹੀਂ ਕੀਤਾ। ਇਹ ਚਾਰ ਦਿਨਾਂ ਤੋਂ ਲੱਕੀ ਕਪੂਰ ਜੀ ਬੈਠੇ ਨੇ। ਅਸੀਂ ਕਾਂਗਰਸੀ ਵਰਕਰ, ਅਸੀਂ ਇਹਨਾਂ ਦਾ ਸਹਿਯੋਗ ਦੇ ਰਹੇ ਹਾਂ, ਦਿਨ ਰਾਤੀ ਇਹਦੇ ਨਾਲ ਖੜ੍ਹੇ ਹਾਂ। ਜਿੰਨੇ ਤੱਕ ਇਹ ਧਰਨੇ ਤੇ ਚਾਰ ਪੰਜ ਬੰਦੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਜਿੰਨੇ ਤੱਕ ਇਹ ਨਹੀਂ ਉੱਠਦੇ, ਅਸੀਂ ਕਾਂਗਰਸ ਵਰਕਰ ਔਰ ਕਾਂਗਰਸ ਲੀਡਰ ਸਾਰੇ ਇਹਨਾਂ ਦੇ ਨਾਲ ਆ। ਜੋ ਇਹਨਾਂ ਦੀਆਂ ਮੰਗਾਂ ਸਰਕਾਰ ਕੋਲ ਮੰਗੀਆਂ ਨੇ, ਉਹ ਜਾਇਜ਼ ਨੇ। ਇੱਥੇ ਪਾਣੀ ਦੀ ਸਮੱਸਿਆ ਹੈ ਨਹੀਂ। ਦੇਖੋ, ਪਾਣੀ ਦੀ ਜੇ ਇੱਥੇ ਦਸ ਰੁਪਏ ਦੀ ਪਰਚੀ ਕਟਾਉਣ ਆਉਂਦਾ ਨਾ, ਤੇ ਵੀਹ ਰੁਪਏ ਦੀ ਉਹਨੂੰ ਪਾਣੀ ਦੀ ਬੋਤਲ ਲੈਣੀ ਪੈਂਦੀ ਹੈ।
ਅਸੀਂ ਪਾਣੀ ਇੱਥੇ ਮੁੱਲ ਲੈ ਕੇ ਪੀ ਰਹੇ ਹਾਂ ਜੀ।
ਪਾਣੀ
ਇੱਥੇ ਕੋਈ ਵਾਟਰ ਕੂਲਰ ਨਹੀਂ ਪੱਟਿਆ ਪਾਣੀ ਦਾ। ਅਸੀਂ ਜਿੰਨੇ ਦਿਨ ਸਾਨੂੰ ਚਾਰ ਬੈਠੇ, ਅਸੀਂ ਪਾਣੀ ਮੁੱਲ ਮੰਗਾ ਕੇ ਪੀ ਰਹੇ ਹਾਂ ਇੱਥੇ।
ਉਹ ਉਹਦੇ ਵਿੱਚ ਵੀ ਸਫਾਈ ਨਜ਼ਰ ਨਹੀਂ ਆਈ ਕਿਤੇ?
ਉਹ ਹੈ ਹੀ ਪਾਣੀ ਦਾ ਹੈ ਹੀ ਨਹੀਂ ਸੀਵਰ, ਇੱਥੇ ਫੈਸਿਲਿਟੀ ਹੈ ਨਹੀਂ। ਅਸੀਂ ਇੱਥੋਂ ਬਿਜਲੀ ਪਾਣੀ ਬੋਤਲਾਂ ਮੰਗਾ ਕੇ ਉਹ ਪੀ ਰਹੇ ਹਾਂ ਇੱਥੇ।
ਅੱਛਾ ਸਰ, ਲਗਾਤਾਰ ਸਰਕਾਰ ਇਹ ਕਹਿੰਦੀ ਸੀ ਵੀ ਅਸੀਂ ਤਾਂ ਬਿਲਕੁਲ ਮਰੀਜ਼ਾਂ ਨੂੰ ਸਹੂਲਤ ਦੇ ਦਾਂਗੇ, ਵੀ ਘਰੇ ਬਹਿ ਕੇ ਉਹਨਾਂ ਨੂੰ ਸਾਰਾ ਇਲਾਜ ਹੋਊਗਾ, ਵੀ ਹਸਪੀਟਲ ਤੋਂ ਬਾਹਰ ਨਹੀਂ ਜਾਣਾ ਪਊਗਾ, ਡਾਕਟਰ ਤੁਹਾਨੂੰ ਦਵਾਈ ਲੈ ਕੇ ਦੇਣਗੇ, ਵੀ ਜਿੱਥੇ ਅਵੇਲੇਬਲ ਕਰਾਉਣਗੇ। ਲੱਗਦਾ ਇਦਾਂ ਦਾ ਕੁਝ ਹੋਇਆ ਹੈਗਾ?
ਦੇਖੋ ਜੀ, ਇਹ ਤਾਂ ਮੇਰੇ ਹਿਸਾਬ ਨਾਲ ਸੁਪਨੇ 'ਚ ਹੀ ਗੱਲਾਂ ਹੋ ਗਈਆਂ ਹੋਣੀਆਂ ਨੇ। ਹਾਲਾਤ ਤੁਹਾਡੇ ਸਾਹਮਣੇ ਆ ਸਾਰੇ, ਸਾਡੇ ਨਾਲੋਂ ਜ਼ਿਆਦਾ ਤੁਸੀਂ ਬਿਹਤਰ ਤੁਹਾਨੂੰ ਪਤਾ ਵਾ, ਕਿਉਂਕਿ ਤੁਸੀਂ ਹਰ ਜਗ੍ਹਾ ਜਾਂਦੇ ਹੋ। ਇੱਥੇ ਦੇ ਹਾਲਾਤ ਇਹ ਨੇ ਕਿ ਬਈ ਜੇ ਤੇ ਸਮਝ ਲਓ ਮਰੀਜ਼ ਦੀ ਹਾਲਤ ਉਹੋ ਜਿਹੀ ਹੈ ਨਾ, ਤੇ ਮੇਰੇ ਹਿਸਾਬ ਨਾਲ ਉਹ ਰੱਬ ਨੂੰ ਪਿਆਰਾ ਹੀ ਹੋਊਗਾ, ਕਿਉਂਕਿ ਇੱਥੇ- ਇੱਥੇ ਕੋਈ ਸਿਸਟਮ ਨਹੀਂ ਹੈਗਾ। ਇੱਕ ਡਾਕਟਰ ਹੈ, ਸੱਤਰ ਸੱਤਰ ਮਰੀਜ਼ ਖੜ੍ਹੇ ਹੈ, ਪੰਜਾਹ ਪੰਜਾਹ ਮਰੀਜ਼ ਖੜ੍ਹੇ ਹੈ, ਉਹ ਕਿੰਨਿਆਂ ਕੁ ਨੂੰ ਅਟੈਂਡ ਕਰ ਲੂਗਾ? ਇੱਕ ਦੀ ਜੇ ਬਾਈ ਚਾਂਸ ਹਾਲਤ ਵਿਗੜ ਜਾਂਦੀ ਹੈ, ਇੱਕ ਗਰਮੀ ਹੈ ਉੱਤੋਂ, ਕੋਈ ਇੰਨੀ ਫੈਸਿਲਿਟੀਆਂ ਨਹੀਂ ਗੀਆਂ ਮਰੀਜ਼ ਨੂੰ ਕਰਨ ਵਾਸਤੇ, ਤੇ ਦੱਸੋ ਉੱਥੇ ਕੀ ਹਾਲਾਤ ਬਣਨਗੇ? ਲੋਕੀ ਪ੍ਰਾਈਵੇਟ ਇਹ ਆਪਣਾ ਸਿਵਲ ਹਸਪਤਾਲ ਤਾਂ ਖੁੱਲ੍ਹਦੇ ਹੈ ਕਿ ਵੀ ਇੱਥੇ ਆਮ ਪਬਲਿਕ ਜਿਹੜੀ ਹੈ ਹਰ ਕੋਈ ਆ ਸਕਦਾ, ਆਪਣਾ ਇਲਾਜ ਕਰਾ ਸਕਦਾ ਫ੍ਰੀ 'ਚ।
ਤੇ ਜੇ ਉਹਨੂੰ ਸਹੂਲਤਾਂ ਹੀ ਨਾ ਮਿਲਣਗੀਆਂ, ਨਾ ਉਹ ਪ੍ਰਾਈਵੇਟ ਤੇ ਜਾ ਸਕਦਾ ਤੇ ਨਾ ਇੱਥੇ ਉਹ ਉਹਨੂੰ ਸਹੂਲਤਾਂ ਮਿਲਣਗੀਆਂ, ਤੇ ਫਿਰ ਮਰਨ ਵਾਲਾ ਹੀ ਕੰਮ ਹੈ ਮਰੀਜ਼ ਦਾ ਫਿਰ।
ਅੱਛਾ ਲੱਕੀ ਜੀ, ਗੱਲ ਕਰੀਏ ਤੇ ਉਂਗਲਾਂ ਤੇ ਜੇ ਗਿਣਾਣਾ ਹੋਵੇ, ਆ ਲਾਈਵ ਚੱਲਦਾ ਪਿਆ ਹੈਗਾ ਵੀ ਕਿੱਥੇ ਕਿੱਥੇ ਕਰਪਸ਼ਨ ਹੈਗੀ, ਜੇ ਅਸੀਂ ਸਿਵਲ ਹਸਪਤਾਲ ਤੋਂ ਅੰਦਰ ਵੜਦੇ ਹਾਂ, ਤੁਹਾਨੂੰ ਬਕਾਇਦਾ ਤੁਸੀਂ ਇੱਥੇ ਦੇ ਵਾਸੀ ਹੈਗੇ ਆ ਵੀ ਨਾਲ ਰਹਿੰਦੇ, ਤੁਸੀਂ ਤਿੰਨ ਚਾਰ ਦਿਨ ਤੋਂ ਬੈਠੇ, ਕੀ ਦੇਖਿਆ ਕਿੱਥੇ ਕਿੱਥੇ ਕਰਪਸ਼ਨ ਹੈਗੀ ਹੈ?
ਦੇਖੋ, ਇਕੱਲਾ ਸਿਵਲ ਹਸਪਤਾਲ ਨਹੀਂ, ਹਰ ਮਹਿਕਮੇ ਕਰਪਸ਼ਨ, ਸਾਰੇ ਕਰਪਸ਼ਨ ਆਈ।
ਸਰ ਸਿਵਲ ਹਸਪਤਾਲ ਦੀ ਗੱਲ ਕਰ ਰਹੇ
ਜਦੋਂ ਤੁਸੀਂ ਚੱਲੋ ਇੱਥੇ ਇਹ ਡਾਕਟਰ ਦਾ ਪੈਸੇ ਲੈਂਦੇ ਨਹੀਂ, ਜਿਹੜੇ ਛੋਟੇ ਮੁਲਾਜ਼ਮ ਹੈ ਜਾਂ ਕੁਛ ਹੈ, ਉਹਨਾਂ ਦਾ ਗੁਜ਼ਾਰਾ ਕਿੱਥੋਂ ਚੱਲੂਗਾ ਦੱਸੋ? ਜੇ ਦੋ ਸੌ ਚਾਰ ਸੌ ਬਣਾਉਂਦੇ ਅਗਲੇ ਰੋਟੀ ਪਾਣੀ ਕਰਦੇ, ਕਿੱਦਾਂ ਕਰਨਗੇ ਦੱਸੋ? ਜਾਂ ਤਾਂ ਉਹਨਾਂ ਨੂੰ ਪੱਕਾ ਕੀਤਾ ਜਾਏ।
ਮਰੀਜ਼ਾਂ ਤੋਂ ਲੈਂਦੇ ਫਿਰ ਉਹ?
ਇਹ ਹੁਣ ਰੱਬ ਜਾਣਦੇ ਕਿੱਥੋਂ ਲੈਂਦੇ ਆ। ਇਹ ਤਾਂ ਜੋ ਆਵਾਜ਼ ਲੋਕੇ ਰੌਲਾ ਪਾਉਂਦੇ ਉਹਨਾਂ ਦੀ ਹੈ।
ਠੀਕ ਹੈ। ਹਾਂਜੀ ਸਰ,
ਹਾਂਜੀ ਭਾਜੀ।
ਕੀ ਕਹਿਣਾ ਚਾਹੋਗੇ ਅੱਜ ਸੰਜੀਵ ਅਰੋੜਾ ਜੀ ਪਹੁੰਚੇ ਸੀ, ਗੱਲਬਾਤ ਹੋਈ ਕੋਈ?
ਉਹਨਾਂ ਨਾਲ ਤਾਂ ਚੰਗੀ ਵਿਸਥਾਰ ਨਾਲ ਗੱਲ ਨਹੀਂ ਹੋਈ ਅਤੇ ਪਿਛਲੇ ਚਾਰ ਪੰਜ ਦਿਨਾਂ ਤੋਂ ਸਾਡੇ ਕਪੂਰ ਸਾਹਿਬ, ਚਾਰ ਪੰਜ ਦਿਨਾਂ ਤੋਂ ਨਹੀਂ, ਕਾਫੀ ਲੰਬੇ ਸਮੇਂ ਤੋਂ ਹੀ ਜਿਹੜੀਆਂ ਜਿਹੜੀਆਂ ਵੀ ਮੁਸ਼ਕਲਾਂ ਸਿਵਲ ਹਸਪੀਟਲ ਦੇ ਵਿੱਚ ਰਹੀਆਂ ਵਾ, ਉਹ ਲਗਾਤਾਰ ਚਾਹੇ ਉਹ ਧਰਨਿਆਂ ਦੇ ਰਾਹੀਂ ਜਾਂ ਪ੍ਰਦਰਸ਼ਨ ਦੇ ਰਾਹੀਂ, ਕਿੱਦਾਂ ਦੀਆਂ ਵੀ ਮੁਸ਼ਕਲਾਂ ਹੋਣ, ਕਪੂਰ ਸਾਹਿਬ ਨੇ ਹਰ ਵਾਰੀ ਵੱਧ ਚੜ੍ਹ ਕੇ ਲੁਧਿਆਣੇ ਦਾ ਸਾਥ ਦਿੱਤਾ ਵਾ। ਲੁਧਿਆਣੇ ਦੇ ਜਿਹੜੀ ਸਿਵਲ ਹਸਪੀਟਲ ਦੀ ਰੱਖ ਰਖਾਓ ਹੈ, ਉਹਦੇ ਵਿੱਚ ਕਈ ਵਾਰੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਵਾ। ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਲਗਾਤਾਰ ਅਸੀਂ ਦੇਖਦੇ ਆਏ ਹਾਂ ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ, ਅਤੇ ਜਿੱਥੇ ਕਿਤੇ ਵੀ ਲੁਧਿਆਣਾ ਵਾਸੀਆਂ ਨੂੰ ਦਿੱਕਤ ਆਈ ਹੈ ਮੈਡੀਕਲ ਦੇ ਲਈ, ਕਪੂਰ ਸਾਹਿਬ ਨੇ ਡਟ ਕੇ ਉਹਨਾਂ ਦਾ ਸਾਥ ਦਿੱਤਾ ਵਾ ਅਤੇ ਲਗਾਤਾਰ ਮਿਹਨਤ ਸਦਕਾ ਇਹਨਾਂ ਦੇ ਕੰਮ ਕੀਤੇ ਪਏ ਦਿਖਦੇ ਆ ਲੋਕਾਂ ਨੂੰ। ਅਤੇ ਅੱਜ ਵੀ ਜਿਹੜਾ ਇਹਨਾਂ ਦਾ ਕੋਈ ਆਪਣਾ ਪਰਸਨਲ ਮੈਂ ਰੋਲ ਨਹੀਂ ਦੇਖਿਆ, ਤੁਸੀਂ ਦੇਖਿਓ, ਚਾਹੇ ਉਹ ਡਾਕਟਰਾਂ ਦੀ ਭਰਤੀ ਕਰਨੀ ਹੋਵੇ, ਜਿਹੜੇ ਕੱਚੇ ਮੁਲਾਜ਼ਮ ਹੈ, ਸਫਾਈ ਸੇਵਕ, ਉਹਨਾਂ ਦੀ ਭਰਤੀ ਕਰਨੀ ਹੋਵੇ, ਜਾਂ ਡਾਕਟਰਾਂ ਦਾ ਜਿਹੜਾ ਇੱਥੇ ਸਟਾਫ ਘੱਟ ਹੈ ਉਹਨਾਂ ਦੇ ਲਈ ਹੋਵੇ, ਇਹ ਵੀ ਲੋਕਾਂ ਦੀ ਲੜਾਈ ਲੜਾਈ ਹੈ, ਕਾਫੀ ਲੰਬੇ ਸਮੇਂ ਤੋਂ ਲੜਦੇ ਰਹੇ ਹੈ ਕਪੂਰ ਸਾਹਿਬ।
ਅੱਛਾ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਿ ਰਾਜਾ ਵੜਿੰਗ ਆ ਰਹੇ, ਵੀ ਕਾਂਗਰਸ ਦੇ ਕਾਰਜਕਰਤਾ ਹੋਰ ਵੀ ਵੱਧ ਚੜ੍ਹ ਕੇ ਇੱਥੇ ਆ ਸਕਦੇ ਨੇ ਧਰਨੇ 'ਚ?
ਸਵੇਰੇ ਧਰਨੇ ਦੇ ਕਾ- ਕਾਫੀ ਸਾਡੇ ਵਰਕਰ ਸੀਗੇ। ਇਹ ਜਿਹੜਾ ਭੁੱਖੜ ਧਰਨਾ ਹੁੰਦਾ, ਇਹਦੇ ਦਸ ਆ ਗਏ, ਪੰਦਰਾਂ ਆ ਗਏ, ਵੀਹ ਆ ਗਏ, ਚਲੇ ਗਏ। ਇਹ ਆਈ ਚਲੇ ਲੱਗੀ।
ਜੇ ਨਾ ਸੁਣਵਾਈ ਹੋਈ ਤਾਂ ਫਿਰ ਵੱਡਾ ਇਕੱਠ ਕਰ ਕੀਤਾ ਜਾ ਸਕਦਾ ਤੁਹਾਡਾ?
ਸਾਡਾ ਸਾਡਾ ਪੂਰਾ ਜ- ਜੰਗ ਜਾਰੀ ਹੈ ਜੀ। ਵੱਡਾ ਸਾਡੀ ਰੋਜ਼ ਹੀ ਸੌ ਸਵਾ ਸੌ ਬੰਦੇ ਦੀ ਆ, ਦੇਖੋ ਸਾਡੀ ਇਹ ਰੋਜ਼ ਦੀ ਐਂਟਰੀ ਹੈ। ਆਹ ਕੈਮਰਾ ਮੈਂ ਕਹਾਂਗਾ ਨਿਗਾਹ ਮਰਾ ਲਓ। ਹਲੋ, ਆ ਸਾਡੀ ਰੋਜ਼ ਦੀ ਐਂਟਰੀ ਹੈ ਜੀ। ਆ ਦੂਜਾ ਦਿਨ, ਹਲੋ, ਆ ਤੀਜਾ ਦਿਨ, ਹਲੋ, ਅੱਜ ਚੌਥਾ ਦਿਨ। ਚੌਥਾ ਹੁਣ ਤੱਕ ਟਾਈਮ ਦੇ ਲਓ ਕਿੰਨਾ ਆਇਆ, ਅੱਸੀ ਇਕਿਆਸੀ ਬੰਦੇ ਸਾਨੂੰ ਸਮਰਥਨ ਦੇ ਚੁੱਕੇ ਨੇ। ਇਹ ਸਾਡੀ ਰੋਜ਼ ਦੀ ਐਂਟਰੀ ਹੈ ਜੋ ਅਸੀਂ ਕਰ ਰਹੇ ਹਾਂ।
ਅੱਛਾ, ਇਹ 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 ਮਸਲਾ ਹੱਲ ਹੋਣ ਤੋਂ ਪਹਿਲਾਂ ਲੱਕੀ ਜੀ ਤੁਸੀਂ ਉਠੋਗੇ ਨਹੀਂ ਫਿਰ ਇਹਦਾ ਮਤਲਬ?
ਅਸੀਂ ਤੇ ਬੈਠੇ ਹਾਂ ਜੀ, ਅਸੀਂ ਉੱਠਣਾ ਨਹੀਂ। ਜੇ ਰਾਜਾ ਵੜਿੰਗ ਜਾਂਦੇ ਆ, ਸਾਡੀ ਜੇ ਆਵਾਜ਼ ਵੀ ਲੋਕ ਸਭਾ ਵਿਧਾਨ ਸਭਾ ਚੱਕੀ, ਸਾਡੀ ਉਹ ਵੀ ਜਿੱਤ ਹੈ ਜੀ।
ਅਸੀਂ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅਤੇ ਮਿਊਨਸੀਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ, ਯੂਨੀਅਨ ਵੱਲੋਂ ਲੁਧਿਆਣਾ ਲੈਵਲ ਤੇ ਕਪੂਰ ਸਾਹਿਬ ਦੇ ਨਾਲ ਹੈ। ਜਿੱਥੇ ਕਿਤੇ ਵੀ ਕਹਿਣਗੇ ਵੱਡਾ ਇਕੱਠ ਕਰਨ ਲਈ ਜਾਂ ਵੱਡਾ ਪ੍ਰਦਰਸ਼ਨ ਕਰਨ ਲਈ, ਭਗਵਾਨ ਵਾਲਮੀਕੀ ਧਰਮ ਸਮਾਜ ਅਤੇ ਮਿਊਨਸੀਪਲ ਇੰਪਲਾਈਜ਼ ਫੈਡਰੇਸ਼ਨ ਕਪੂਰ ਸਾਹਿਬ ਦੇ ਨਾਲ ਹੈ, ਡਟ ਕੇ ਖੜਾਂਗੇ ਅਸੀਂ।
ਮੈਂ ਓਬੀਸੀ ਵਿਭਾਗ ਕਾਂਗਰਸ ਦੇ ਸੀਨੀਅਰ ਵਾਈਸ ਚੇਅਰਮੈਨ ਹੋਣ ਦੇ ਨਾਤੇ ਅੱਜ ਚੌਥੇ ਦਿਨ ਇਹਨਾਂ ਨੂੰ ਸਮਰਥਨ ਕਰਨ ਲਈ ਪਹੁੰਚਿਆ ਹਾਂ। ਮੈਂ ਇਹਨਾਂ ਦੀ ਭੁੱਖ ਹੜਤਾਲ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਵੀ ਮੈਸੇਜ ਲਾਇਆ ਹੈ। ਹਲਕੇ ਦੇ ਪੂਰਵ ਐਮਐਲਏ ਸਿੰਦਰ ਡਾਵਰ ਜੀ ਨੂੰ ਪਤਾ ਹੈ, ਸ਼ਾਇਦ ਕੁਝ ਸਮੇਂ ਦੇ ਵਿੱਚ ਰਾਜਾ ਵੜਿੰਗ ਜੀ ਇਸ ਧਰਨੇ ਤੇ ਆ ਰਹੇ ਨੇ। ਇਹ ਜਿਹੜਾ ਧਰਨਾ ਹੈ, ਜਨਹਿਤ ਦੀ ਆਵਾਜ਼ ਨੂੰ ਲੈ ਕੇ ਲੱਕੀ ਕਪੂਰ ਜੀ ਲਾਇਆ ਹੈ। ਸਿਵਲ ਹਸਪਤਾਲ ਲੁਧਿਆਣਾ ਇੱਕ ਸਮਾਰਟ ਸਿਟੀ ਦੇ ਵਿੱਚ ਆਉਂਦਾ ਹੈ। ਇਹਦੀਆਂ ਬੜੀਆਂ ਐਸੀਆਂ ਚੀਜ਼ਾਂ ਹੈ ਜੋ ਕਿ ਸਮੇਂ-ਸਮੇਂ ਸਿਰ ਪੇਪਰਾਂ 'ਚ ਉਜਾਗਰ ਹੋਈਆਂ, ਲੇਕਿਨ ਸਰਕਾਰਾਂ ਨੇ ਇਹਨੂੰ ਨਜ਼ਰਅੰਦਾਜ਼ ਕੀਤਾ। ਸਾਡੇ ਨਾਲ ਇੱਥੇ ਰਾਜਕੁਮਾਰ ਹੈਪੀ ਸਿਵਲ ਹਸਪਤਾਲ ਦੇ ਕੱਚੇ ਇੰਪਲਾਈ ਯੂਨੀਅਨ ਦੇ ਬੈਠੇ ਨੇ। ਇਹਨਾਂ ਨਾਲ ਕਿੰਨੀ ਵਾਰ ਲੁਧਿਆਣਾ ਡੀਸੀ ਨੂੰ ਮੰਗ ਪੱਤਰ ਦਿੱਤਾ, ਸੀਐਮ ਤੱਕ ਗਏ, ਪ੍ਰਿੰਸੀਪਲ ਸੈਕਟਰੀ ਤੱਕ ਗਏ, ਹਲਕੇ ਦੇ ਐਮਐਲਏ ਵੀ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਐਮਐਲਏ ਨੇ।
ਅੱਛਾ, ਹਲਕੇ ਐਮਐਲਏ ਦੀ ਗੱਲ ਕਰ ਰਹੇ ਹੋ ਤੁਸੀਂ, ਹਲਕਾ ਐਮਐਲਏ ਚਲੋ ਰਾਜਾ ਵੜਿੰਗ ਨੇ ਤਾਂ ਆਉਣਾ ਹੈਗਾ ਹਾਲੇ, ਹ- ਉਹਨਾਂ ਦੇ ਜਿਹੜੇ ਹਲਕੇ ਦੇ ਮੌਜੂਦਾ ਐਮਐਲਏ ਨੇ, ਚਾਰ ਗਲੀਆਂ ਛੱਡ ਕੇ ਉਹਨਾਂ ਦਾ ਦਫ਼ਤਰ ਹੈਗਾ, ਉਹ ਨਹੀਂ ਆਏ ਤੁਹਾਡੇ ਕੋਲ?
ਨਾਲ ਉੱਥੇ ਰਾਜਕੁਮਾਰ ਹੈਪੀ ਬੈਠਾ, ਕੱਚਾ ਇੰਪਲਾਈ ਹੈ। ਇਹਨੂੰ ਲੈ ਕੇ ਪਿਛਲੇ ਛੇ ਮਹੀਨੇ ਪਹਿਲੇ ਹਲਕੇ ਦੇ ਐਮਐਲਏ ਹੈਲਥ ਮਿਨਿਸਟਰ ਕੋਲ ਵੀ ਗਏ ਸੀ। ਇਹਨਾਂ ਨੇ ਮੰਗ ਪੱਤਰ ਦਿੱਤੇ ਹੈ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕੱਚੇ ਮੁਲਾਜ਼ਮ ਨੂੰ ਪੱਕਾ ਦਿੱਤਾ ਜਾਵੇ। ਇਹਨਾਂ ਦੀ ਪੰਤਾਲੀ ਪੰਤਾਲੀ ਸੌ ਤਨਖਾਹਾਂ, ਸੱਤ ਸੱਤ ਤਨਖਾਹਾਂ, ਕਿ ਚਾਰ ਹਜ਼ਾਰ ਪੰਜ ਹਜ਼ਾਰ ਨਾਲ ਅੱਜ ਦੇ ਟਾਈਮ ਘਰ ਦਾ ਗੁਜ਼ਾਰਾ ਚੱਲਦਾ ਹੈ। ਰਾਜਕੁਮਾਰ ਹੈਪੀ ਜਿਹੜੇ ਕੱਚੇ ਇੰਪਲਾਈ ਨੇ ਇੱਥੇ, ਇਹਨਾਂ ਤਿੰਨ ਬੱਚੇ ਨੇ, ਤਿੰਨ ਬੱਚੇ ਕਿਰਾਏ ਤੇ ਰਹਿੰਦੇ, ਨਾਲ ਕਿਰਾਇਆ ਦੇਣਗੇ, ਬੱਚੇ ਦੀ ਸਿੱਖਿਆ ਦੇਣਗੇ, ਕੀ ਕਰਨਗੇ, ਘਰ ਦਾ ਰਾਸ਼ਨ ਚਲਾਉਣਗੇ, ਕਿੱਦਾਂ ਕਰਨਗੇ? ਸਰਕਾਰਾਂ ਸੁੱਤੀਆਂ ਪਈਆਂ। ਲੇਕਿਨ ਇਹ ਜਿਹੜਾ ਅੱਜ ਧਰਨਾ ਲੱਕੀ ਨੇ ਜੀ ਨੇ ਜਨਹਿਤ ਤੇ ਸਿਵਲ ਹਸਪਤਾਲ ਚ ਲੁਧਿਆਣਾ ਚ ਲਾਇਆ ਹੈ, ਇਹਦੀ ਆਵਾਜ਼ ਹੁਣ ਲੋਕ ਸਭਾ 'ਚ ਗੂੰਜੇਗੀ, ਪੰਜਾਬ ਵਿਧਾਨ ਸਭਾ 'ਚ ਗੂੰਜੇਗੀ। ਪੰਜਾਬ ਵਿਧਾਨ ਸਭਾ 'ਚ ਜਿਹੜੇ ਕਾਂਗਰਸ ਦੇ ਸਾਡੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹ ਪੰਜਾਬ ਵਿਧਾਨ ਸਭਾ 'ਚ ਇਹ ਮੁੱਦਾ ਚੱਕਣਗੇ। ਲੋਕ ਸਭਾ 'ਚ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮੁੱਦਾ ਚੱਕਣਗੇ। ਮੈਂ ਚਰਨਜੀਤ ਚੰਨੀ ਜੀ ਨੂੰ ਵੀ ਥੋੜ੍ਹੇ ਸਮੇਂ ਬਾਅਦ ਕਾਲ ਕਰਾਂਗਾ, ਉਹਨਾਂ ਨੂੰ ਵੀ ਦੱਸਾਂਗਾ ਕਿ ਜਿਹੜੀ ਸਰਕਾਰ ਹੈ ਆਮ ਆਦਮੀ ਸਰਕਾਰ ਪੰਜਾਬ ਵੀ ਜਿਹੜੀ ਗਲਤੀ ਨਾਲ ਆ ਗਈ ਹੈ, ਲੋਕਾਂ ਨੇ ਗਲਤੀ ਨਾਲ ਵੋਟਾਂ ਪਾਤੀਆਂ ਨੇ, ਇਹਨਾਂ ਦੇ ਪੱਲੇ ਕੱਖ ਨਹੀਂ। ਇਹਨਾਂ ਦੇ ਰਾਜ 'ਚ ਹਰ ਪਾਸੇ ਇੱਕ ਤਾਂ ਅਫਸਰਸ਼ਾਹੀ ਹੈਵੀ ਹੋਈ ਹੈ, ਲੋਕਾਂ ਦੇ ਕੰਮ ਨਹੀਂ ਹੋਏ। ਜਿਹੜਾ ਲੁਧਿਆਣਾ ਸਿਵਲ ਹਸਪਤਾਲ ਹੈ, ਇੱਥੇ ਸ਼ੌਕਾ ਨਹੀਂ ਆਉਂਦੇ। ਤੁਸੀਂ ਦੇਖੋਗੇ ਇੱਥੇ ਗਰੀਬ ਬੰਦੇ ਆਉਂਦੇ ਨੇ ਜਿਨ੍ਹਾਂ ਕੋਲ ਇੱਥੇ ਆਉਣ ਲਈ ਰਕਸ਼ੇ ਤੱਕ ਦੇ ਕਿਰਾਏ ਦੇ ਪੈਸੇ ਨਹੀਂ ਹੈਗੇ। ਉਹ ਦੂਰੋਂ ਦੂਰੋਂ ਪੈਦਲ ਆਉਂਦੇ ਨੇ, ਇਲਾਜ ਕਰਾਉਣ ਲਈ ਆਉਂਦੇ ਨੇ। ਲੋਕਾਂ ਨੂੰ ਹੁੰਦਾ ਸਾਨੂੰ ਉੱਥੇ ਇਲਾਜ ਵਧੀਆ ਮਿਲੂਗਾ, ਲੇਕਿਨ ਇਲਾਜ ਵਧੀਆ ਮਿਲਦਾ ਹੈ ਜਦ ਮਸ਼ੀਨਰੀ ਵਧੀਆ ਨਹੀਂ ਹੋਊਗੀ, ਇਲਾਜ ਕਿੱਦਾਂ ਮਿਲੂਗਾ? ਡਾਕਟਰ ਜਦੋਂ ਲਿਖਣਗੇ, ਟੈਸਟ ਲਿਖਣਗੇ, ਕੁਝ ਚੀਜ਼ਾਂ ਲਿਖਣਗੇ, ਜਿਨ੍ਹਾਂ ਨੂੰ ਬਾਹਰ ਪ੍ਰਾਈਵੇਟ ਜਾਣਾ ਪਊਗਾ, ਉੱਥੇ ਪੈਸੇ ਕਿੰਨੇ ਪੈਸੇ ਲੱਗਦੇ ਆ। ਤੇ ਸਾਰੀ ਚੀਜ਼ਾਂ ਦੇਖਦੇ ਹੋਏ ਲੁਧਿਆਣਾ ਸਿਵਲ ਹਸਪਤਾਲ ਨੂੰ ਅਪਡੇਟ ਕਰਨਾ ਚਾਹੀਦਾ ਹੈ। ਇਸ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਸਮਾਰਟ ਸਿਟੀ ਰਹਿਣ। ਮੈਂ ਸਰਕਾਰ ਨੂੰ ਤਾਂ ਮੰਗ ਕਰਦਾ ਹੀ ਹਾਂ, ਉੱਥੇ ਰਾਜਾ ਵੜਿੰਗ ਨੂੰ ਮੰਗ ਕਰਾਂਗੇ ਕਿ ਲੋਕ ਸਭਾ 'ਚ ਮੁੱਦਾ ਚੁੱਕਣ ਕਿ ਸੈਂਟਰ ਗੌਰਮੈਂਟ ਵੀ ਇੱਥੇ ਲੁਧਿਆਣੇ ਸ਼ਹਿਰ 'ਚ ਬਹੁਤ ਵੱਡਾ ਹਸਪਤਾਲ ਲੈ ਕੇ ਆਵੇ।
ਸੋ ਲਗਾਤਾਰ ਅੱਜ ਚੌਥਾ ਦਿਨ ਹੈਗਾ, ਇਹ ਸਿਵਲ ਹਸਪਤਾਲ ਦੇ ਮੁੱਦਿਆਂ ਨੂੰ ਲੈ ਕੇ ਬੈਠੇ ਨੇ ਤੇ ਅੱਜ ਐਮਪੀ ਰਾਜ ਸਭਾ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਇੱਥੇ ਪਹੁੰਚੇ ਸੀ। ਸੋ ਇਹਨਾਂ ਨਾਲ ਗੱਲਬਾਤ ਨਹੀਂ ਹੋਈ ਤੇ ਆਉਣ ਵਾਲੇ ਵੀ ਸਮੇਂ ਦੇ ਵਿੱਚ ਕਹਿੰਦੇ ਰਾਜਾ ਵੜਿੰਗ ਇੱਥੇ ਪਹੁੰਚ ਰਹੇ ਨੇ ਤੇ ਕਾਂਗਰਸ ਦੇ ਕਾਰਜਕਰਤਾ ਜੇ ਨਹੀਂ ਇਹਨਾਂ ਦਾ ਕੋਈ ਸਿੱਟਾ ਨਿਕਲਦਾ ਤਾਂ ਇੱਥੇ ਹੋਰ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਗੇ, ਸਿਵਲ ਹਸਪਤਾਲ ਦੇ ਮੁੱਦਿਆਂ ਨੂੰ ਚੱਕਣਗੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.